ਇਨਾ ਪਿੰਡਾਂ ਦੇ ਵਿੱਚ ਹਜ਼ਾਰਾਂ ਇਕਰ ਜ਼ਮੀਨ ਸਭ ਅਵੇਦ ਬਾਗੀਆਂ ਉੱਥੇ ਮਲੂਥਲ ਬਣ ਗਿਆ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਉਸ ਸਮੇਂ ਕਿਹਾ ਸੀਗਾ ਟੰਡਿਆ ਵਾਲੀ ਤਾਤ ਤੋਂ ਬਾਗੀਆਂ ਦਾ ਕਿਸਾਨ ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦੇ ਆ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਤਾਂ ਆ ਗਿਆ ਸੀਗਾ ਐਦਾਂ ਮਜ਼ਾਕ ਡਾ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਡਾਲੋ ਜਿੰਨਾ ਮਰਜ਼ੀ ਮਜ਼ਾਕ ਡਾਈ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀਗਾ ਆਸਾਂ ਚਾਹ ਤੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਵਦਾਲ ਸਵਾਦੀ ਇੱਕ ਕਮੇਟੀ ਬਣਾਓ ਰਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਵਾਅਦਾ ਉਹਦਾ ਵਾਲੀ ਵਾਅਦਾ ਉਹਦਾ ਜ਼ਿੰਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲ ਦੀ 88 ਜੀ ਬਗੀ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ ਸਾਰੇ ਬੁੱਧਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਰ ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਦਾ ਜੀ ਕਰੇ ਅਸੀਂ ਬਾਦਰ ਤੇ ਲੜਦੇ ਆ ਅਸੀਂ ਬਾਦਰ ਤੇ ਪਈਏ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੋਰ ਫੇਰ ਦਵਾ ਦਾ ਸੱਜਾ ਸਰ ਸਭ ਬਜੂ ਉੱਡ ਗਿਆ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾਂ ਫਸਲਾਂ ਜੜੀਆਂ ਖੁਰਦੀਆਂ ਵੇਖੇ ਹਣ ਗਿਆ ਅਜ ਨਾਲ ਦੀ ਧਰਤੀ ਦੇ ਉੱਤੇ ਟਰੈਕਟਰ ਟਰਾਲੀਆਂ ਤੰਬਾਈਆਂ ਹੱਲਾ ਸਭ ਲੋਕਾਂ ਦੇ ਘਰ ਵਰਗੇ ਲੋਕਾਂ ਦੇ ਘਰ ਵਰਗੇ ਸਾਬ ਗਰੀਬਾਂ ਦੇ ਘਰ ਵਰਗੇ ਫਸਲਾਂ ਵਰਗੀਆਂ ਕਮਾਗੜ ਕੇ ਤੇ ਲੀਦੋ ਕਿਹੜੇ ਕਮਾਣ ਲੱਗਿਆ ਕਿ ਵੋਟਾਂ ਕਿੱਦਾਂ ਬੰਨੀਆਂ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿਦਾਂ ਬਣੇ